ਪੰਜ ਪੰਜ ਚੋਟੇ ਕੱਟ ਤਾਲਾ ਨਹੀਂ ਹੁੰਦਾ ਤਾਲੇ ਹੁਣ ਫਿਰ ਮੈਂ ਛੱਡ ਕੇ ਕਿਤੇ ਜਾ ਖਿਦਕਨ ਜੋਗਾ ਦੀ ਰਾਤੀ 10 ਵਜੇ ਤੇ ਮੈਂ ਥੋ ਬੰਦ ਕਰਕੇ ਗਿਆ ਦੁਕਾਨ ਬਿਜਾ ਕੇ 10 ਵਜੇ ਮੈਂ ਦੁਕਾਨ ਬਿਜਾ ਕੇ ਗਿਆ ਤੇ ਸਵੇਰੇ ਆ ਕੇ ਜੇਕਰ ਸ਼ਟਰ ਖੁੱਲਾ ਸੀਗਾ ਜੇ ਖੁੱਲਾ ਸੀ ਨਾ ਮੇਰੇ ਪੈਰਾਂ ਤੇ ਜਮੀਨ ਨਿਕਲ ਗਈ ਡੁੱਟ ਜਾ ਕੇ ਮ ਆਇਆ ਤੇ ਡੁੱਟ ਵੀ ਕੋਈ ਗਾਕ ਅਰੋਲਾ ਵਾਲਾ ਪੈਨ ਕਰਕੇ ਉਹ ਉਦਾਂ ਦਾ ਉਦਾਂ ਹੀ ਪਿਆ ਮੇਰਾ ਆਪਣਾ ਇਮਾਨਤ ਠੀਕ ਨਹੀਂ ਕਿ सेल ਕਰਨਾ ਤੇ ਕੀ ਨਹੀਂ ਕਰਨਾ ਪੈਸੇ ਕੋਲ ਕੰਮ ਕੋ 15000 ਦਾ ਨਕਨ ਹੋ ਹੀ ਗਿਆ 3000 ਕੈਸ਼ ਹੋ ਗਈ ਬਾਕੀ ਸਮਾਨ ਲੈ ਗਏ ਤਾਲਾ ਮੈਂ ਗੱਲੇ ਦਾ ਵੀ ਲਾਇਆ ਰਹੀ ਐ ਐ ਵੀ ਤਫੰਦਾ ਵੀ ਲਾਇਆ ਰਹੀ ਦੋਨੇ ਤਾਲੇ ਬਾਹਰ ਸਟਨ ਨੂੰ ਲਾਇਏ ਸੀਗੇ ਦੋਨੇ ਟੁੱਟੇ ਹੋਏ ਆ ਤਫੰਦਾ ਵੀ ਟੁੱਟਿਆ ਹੋਇਆ ਤਾਲਾ ਮੈਂ ਸਵੇਰੇ 8 ਵਜੇ ਆਇਆ ਮੈਂ ਕੱਲਾ ਮੈਂ ਹੈਗਾ ਅੱਗੇ ਤੇ ਦੋ ਜਾਨੀ ਸੀਗੇ ਮੁੰਡੇ ਘਰੇ ਸੀਗੇ ਤੇ ਆਈ ਪੇਪਟਾ ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਥ ਸੁਭਾਈ ਕਰਨ ਲੱਗ ਜਾਂਦਾ ਸੀ ਮੈਂ ਘਰ ਨੂੰ ਚਲੇ ਜਾਂਦਾ ਸੀ ਮੈਂ ਦੁੱਧ ਦਾਦੇ ਪਿੱਛੋਂ ਪਿੰਡੋ ਗਰਾਹ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ ਹੁਣ ਮੈਂ ਡਬਲ ਢੇੜਾ ਸਵੇਰੇ ਲਾਇਆ ਵੀ ਜਦਾਂ ਤੇ ਉਦੋਂ ਮੈਂ ਸ਼ਾਮ ਨੂੰ ਕੈਂਨੀਆਂ ਲੈ ਜਾਣਾ ਤੇ ਆਣ ਲੱਗੇ ਸਵੇਰੇ ਮੈਂ ਉਦੋਂ ਡੁੱਧ ਲੈ ਕੇ ਉਹਨਾਂ ਜਿਹੜੇ ਡੁੱਧ ਲੈ ਕੇ ਆਏ ਤੇ ਮੈਂ ਪੋਨੇ ਕਾਠੋ ਵਜੇ ਪਹੁੰਚਿਆ ਤੇ ਆਂਦਿਆਂ ਦੇਖਿਆ ਉੱਥੇ ਮੈਂ ਸਾਈਕਲ ਹੀ ਖੜਾ ਕੀਤਾ ਤੇ ਆਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪਿਆਰਾ ਫਲੋ ਮੀਟੀ ਨਿਕਲ ਗਈ ਵੀ ਮੈਂ ਰਾਤ ਜਾਂ ਦਾ ਬਲਾ ਬੰਦ ਕਰਕੇ ਗਿਆ ਸਭ ਕੁਝ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਚੈੱਕ ਕਰਕੇ ਜਾਈਦਾ ਤੇ ਫਿਰ ਸਵੇਰ ਨੂੰ ਜਿਹੜੇ ਦੇਖਿਆ ਸ਼ਟਰ ਖੁੱਲਾ ਆਪ ਕੋਲ ਚੱਕਲੇ ਤੇ ਪਰੇ ਮੈਂ ਲਿਖਾ ਕੇ ਆਏ ਉਹ ਸਾਈਸੀ ਮੌਕਾ ਵਿੱਚ ਬੋਲ ਨਹੀਂ ਆਈ ਅਜੇ ਉਹ ਸਵੇਰੇ ਆਏ ਸੀਗੇ 112 ਨੰਬਰ ਵਾਲੇ ਮੌਕਾ ਦੇਖ ਕੇ ਉਹ ਪਾ ਮੂਵੀ ਬਣਾ ਕੇ ਲੈ ਕੇ ਗਿਆ ਮੋਬਾਈਲ ਤੇ ਪੁਲਿਸ ਦੀ ਮੈਂ ਐਫ ਆਈ ਆਰ ਕਰਾਇਆ ਸੀਗਾ ਡਰ ਕੇ ਪਲੇਨ ਕਰਾਇਆ ਸੀ ਅਜੇ ਪੁਲਸਾਂ ਦੇ ਕਹਿੰਦੇ ਅਹੀ ਮੌਕਾ ਦੇਖਣ ਆਣਾ ਤੇ ਉਹ ਆਏ ਨਹੀਂ ਅਜੇ ਤੱਕ ਮੈਨੂੰ ਡੇਢ ਮਹੀਨਾ ਤੇ ਹੋਇਆ ਦੁਕਾਨ ਖੋਲੇ ਦੇ ਚਾਲੂ ਕੀਤੇ ਦੇ ਦੁੱਧ ਗਾਂ ਦਾ ਦੁੱਧ ਮੱਝ ਦਾ ਦੁੱਧ ਦਹੀਂ ਪਨੀਰ ਇਹ ਹੀ ਸਾਮਾਨ ਠੀਕਾ ਵੀ ਪ੍ਰਸ਼ਾਸਨ ਸਾਨੂੰ ਇਨਸਾਫ ਚਾਹੇ ਇਹਨਾਂ ਚੋਰਾਂ ਨੂੰ ਫੜੇ ਨਸ਼ੇੜੀਆਂ ਨੂੰ ਕੰਟਰੋਲ ਕਰੇ ਤੇ ਆਪੇ ਇਛਾ ਦਾ ਕੁਝ ਚਹੀ ਹੋ ਜਾਂਦਾ ਪ੍ਰਜਾਣ ਕੋਲ ਤੇ ਇਹੀ ਮੰਗ ਕਰਦੇ ਆ ਪਰ ਪ੍ਰਜਾਣ ਸੁਣਦਾ ਹੀ ਘਟ ਮੈਂ ਤਾਂ ਜੁਰੀ ਕਰਕੇ ਰੋਟੀ ਕਮਾ ਕੇ ਖਾਂ ਲਗੇ ਤੇ ਉਹ ਵੀ ਉਹ ਵੀ ਮੁੰਡੇ ਨੇ ਸ਼ੁਰੂ ਕੀਤੀ ਮੁੰਡਾ ਰਹਿੰਦਾ ਮੇਰਾ ਬਹਿਰੀਨ ਬਾਲੇ ਦੇ ਉੱਤੇ ਉਠੋਰ ਜਾਂਦਾ ਦੇ ਕੇ ਆ ਗਿਆ ਕੋਈ ਗੱਲਬਾਤ ਹੋ ਗਿਆ ਜਾਂ ਦੇ ਕੇ ਆ ਗਿਆ ਤੇ ਇੱਥੇ ਆ ਕੇ ਸੋਚਿਆ ਬਿਲੇ ਨਹੀਂ ਕਿ ਜਾਣਾ ਹਣਾ ਤੇ ਉਹਨੇ ਸ਼ੁਰੂਆਤ ਕਰਾਈ ਕੰਮ ਤੇ ਚਲੋ ਸ਼ੁਰੂਆਤ ਕਰਦੇ ਆ ਜਾਨੂੰ ਉਹ ਕਿਤੇ 1-2 ਦਿਨ ਕੈਨਕੁਣ ਧੋਨੇ ਪੈ ਗਏ ਦੁੱਧਲੇ ਤੇ ਕਹਿੰਦਾ ਅਸੀਂ ਕੰਪਿਊਟਰ ਤੇ ਬੈਠਣ ਵਾਲੇ ਬੰਦੇ ਤੇ ਅੱਜ ਭਾਂਡੇ ਧੋਣੇ ਪੈ ਗਏ ਤੇ ਉਹ ਕਹਿੰਦਾ ਭਾ ਤੁ ਤੋਂ ਟੋ ਟੈਂ ਬੈਠ ਮੈਨੂੰ ਕੰਮ ਹੈ ਥੋੜੇ ਆ ਉਹ ਲੈਪਟਾਪ ਤੇ ਬੈਠਾ ਤੇ ਕੱਢ ਕੇ ਤੇ ਉਹ ਉਹਨੇ ਜਗਾ ਖਾਲੀ ਨਵੀ ਦੁਬਈ ਤੇ ਉਹ ਦੁਬਈ ਦਾ ਭਰ ਦਿੱਤਾ ਉਹ ਉਹ ਫਾਈਨਲ ਹੋ ਗਿਆ ਉਹ ਦੁਬਈ ਚਲਾ ਚਲਾ ਗਿਆ 20 ਤਰੀਕ ਨੂੰ ਗਿਆ ਉਹਨਾਂ ਦੀ ਫਲੈਟ ਹੋਈ ਹੈ ਤੇ ਉਹ ਦੋਈ ਚਲਾ ਗਿਆ ਤੇ ਮੈਂ ਰਹਿ ਗਿਆ ਕੱਲਾ ਫਿਰ ਮੈਨੂੰ ਕੱਲੇ ਮਾਪਿਆਂ ਹਸਾਬ ਨਾਲ ਹੀ ਚੱਲਣਾ ਪੈਣਾ ਸੀ ਫਿਰ ਦੋ ਦੋ ਗੇੜੇ ਤੋਂ ਬਜਾਏ ਇੱਕ ਗੇੜੇ ਨਾਲ ਮੈਂ ਉਧਰੋਂ ਕੰਮ ਨਿਭੇੜ ਆਵਾਂ ਤੇ ਫਿਰ ਆਹ ਤਰ੍ਹਾਂ ਰਾਤ ਨਾਲ ਸਵੇਰੇ ਦੇਖੇ ਮੇਰੇ ਅੱਦੇ ਪ੍ਰਾਂਤ ਕਿ ਨਿਕਲ ਗਏ